ਉਹ ਨਹੀਂ ਭਾਜੀ, ਇੱਕ ਮਿੰਟ।
ਖੀਰੀਆਂ ਦੇ ਦੋਸ਼ੀਆਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਲਖੀਮਪੁਰ ਦੋਸ਼ੀਆਂ ਨੂੰ ਫਾਹੇ ਲਾਓ, ਫਾਹੇ ਲਾਓ।
ਕਾਲੀ ਨਹੀਂ।
ਜਿੰਦਾਬਾਦ, ਜਿੰਦਾਬਾਦ। ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਮਐਸਪੀ ਦਾ ਗਰੰਟੀ ਕਾਨੂੰਨ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀਆਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਐਮਐਸਪੀ ਦਾ ਗਰੰਟੀ ਕਾਨੂੰਨ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਸਿਮਰਜੋਤ ਸਿੰਘ ਜੀ, ਉਹ ਆ ਕੇ ਆਪਣੀ ਫੈਸਲਾ ਕਰਨ। ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਵੋ,
ਅਸੀਂ ਉਹਨੂੰ ਫਤਿਹਗੜ੍ਹ ਚੂੜੀਆਂ 'ਚ ਵੜਨ ਦਿਆਂਗੇ? ਜੇ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ, ਇਹ ਕੀ ਮਾਮੇ ਲੱਗਦੇ ਨੇ ਫਤਿਹਗੜ੍ਹ ਚੂੜੀਆਂ ਦੇ? ਇਹ ਕੀ ਲੈਣ ਆਏ ਸਾਡੇ ਸ਼ਹਿਰਾਂ 'ਚ? ਸ਼ਹਿਰ ਸਾਡੇ ਨੇ ਬੁਰਜ। ਕਿਸਾਨਾਂ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ। ਕਿਸਾਨਾਂ ਦੇ ਕਾਤਲਾਂ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ। ਜੇਲੀਂ ਡੱਕੇ ਕਿਸਾਨ ਰਿਹਾ ਕਰੋ, ਰਿਹਾ ਕਰੋ, ਰਿਹਾ।
ਉਹ ਨਹੀਂ ਭਾਜੀ, ਇੱਕ ਮਿੰਟ।
ਉਹ ਬਾਬਾ ਕੀ ਕਰਦੇ ਆ?
ਓ ਯਾਰ, ਤੁਸੀਂ ਵੇਖੀ ਜਾਂਦੇ ਡੱਕਰੇ ਕਰੀ। ਆ ਕੱਢੋ ਯਾਰ, ਫੜੋ ਲਾਠੀਆਂ ਸਾਰੇ ਯਾਰ, ਆ ਰੋਕੋ ਯਾਰ।
ਓਏ ਅਜੇ ਨੂੰ ਫੋਨ ਕਰ, ਉੱਥੇ ਲਾਠੀ ਚਾਰਜ ਵੀਡੀਓ ਬਣਾਏ।
ਗੱਲ ਸੁਣ ਲਓ,
ਬੇਟੇ, ਗੱਲ ਸੁਣ ਲਓ, ਅਸੀਂ ਬੈਠੇ ਆ, ਅਸੀਂ ਇੱਥੇ ਬੈਠੇ ਆ, ਜਦੋਂ ਕੈਂਡੀਡੇਟ ਆ ਕਿਤੇ ਨਹੀਂ ਅੱਗੇ ਜਾਂਦੇ। ਗੱਲ ਕਰੋ।
ਇਸ ਅੱਗੇ ਕਿਤੇ ਨਹੀਂ ਜਾਣਾ।
ਬਸ ਠੀਕ ਹੈ, ਕਰੋ ਗੱਲ, ਅਸੀਂ ਨਹੀਂ ਅੱਗੇ ਜਾਂਦੇ।
ਇੱਕ ਮਿੰਟ ਭਾਜੀ, ਇੱਕ ਮਿੰਟ। ਤੁਹਾਡੇ ਨਾਲ ਵਾਅਦਾ ਕਰਦੇ, ਤੁਹਾਡੇ ਨਾਲ ਆਪਾਂ ਉਹਨਾਂ ਦਾ ਵਾਰਤਾਲਾਪ ਕਰਾਵਾਂਗੇ, ਪਰ ਪ੍ਰਸ਼ਾਸਨ ਦਾ ਸਾਥ ਦਿਓ।
ਬਿਲਕੁਲ ਦੇ ਰਹੇ ਆ ਜੀ। ਯਾਰ, ਬੈਠੇ ਕਿਉਂ ਨਹੀਂ? ਬਹਿ ਜਾਓ।
ਇਹ ਤਾਂ ਹੋ ਗਿਆ ਮੋਗਾ, ਇਹਦੀ ਤੇ ਲੋੜ ਹੀ ਨਹੀਂ ਹੋਣਾ। ਚਲੀਏ ਅੰਦਰ। ਇਹਦਾ ਤਾਂ ਲੋਕ ਮੁੱਕ ਗਿਆ ਵਾ, ਉਹ ਦੌੜ ਤਾਂ ਜਾਂਦੇ ਚੱਲਣੇ ਆ। ਆਈ ਨਹੀਂ ਪਿੱਛੇ ਚਲੀ ਆ ਜਾ, ਆ ਜਾ।
ਤੁਸੀਂ ਜਿਹੜੀ ਜਿਹੜੀ ਤੁਹਾਡੀ ਮੰਗ ਦੱਸੋ, ਆਪਾਂ ਪੂਰਾ ਸਾਥ ਤੁਹਾਡਾ ਦਿਆਂਗੇ।
ਯਾਰ, ਇੱਕ ਮਿੰਟ, ਕਿਉਂ ਕਾਹਲੀ ਕਰਦੇ ਹੋ?
ਜਿੱਥੇ ਤੁਸੀਂ ਕਹੋਗੇ, ਤੁਹਾਡੀ ਆਵਾਜ਼ ਨਹੀਂ ਚੁੱਕਾਂਗੇ। ਔਰ ਕੁਝ ਮੰਗਾਂ ਤੁਹਾਡੀਆਂ ਅਸੀਂ ਮੰਨਣ ਨੂੰ ਤਿਆਰ ਹੈ, ਜੇ ਕੋਈ ਕੋਈ ਕਮੀ ਪੇਸ਼ੀ ਵੀ ਹੈ ਤੇ ਉਹ ਵੀ ਆਪਾਂ ਪੂਰੀ ਕਰਾਂਗੇ।
ਆਪਾਂ ਦਿਨੇਸ਼ ਬੱਬੂ ਜੀ, ਪਹਿਲੀ ਗੱਲ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਬੇਨਤੀ ਆ ਕਿ
ਬੈਠੋ, ਬੈਠੇ ਰਹੋ
ਭਾਰਤ ਦੇ ਵਿੱਚ ਲੋਕ ਰਾਜ ਆ, ਇੱਥੇ ਲੋਕਾਂ ਨੂੰ ਆਪਣੀ ਗੱਲ ਰੱਖਣ ਦਾ ਅਧਿਕਾਰ ਆ। ਆ ਸਾਰੇ ਤੁਹਾਡੇ ਵੋਟਰ ਹੀ ਆਏ ਆ ਵੀ ਤੁਸੀਂ ਵੋਟ ਲੈਣ ਆਏ ਹੋ, ਪਰ ਇਹ ਜਿਹੜੀ ਵੋਟ ਆ, ਇਹਦਾ ਵੀ ਤੇ ਕੋਈ ਮਤਲਬ ਮੰਗਾਂ ਮਸਲੇ ਆ, ਉਹ ਤੁਹਾਨੂੰ ਦੱਸਣ ਆਏ ਆ। ਪਰ ਅੱਜ ਇਹਨਾਂ ਦੀ ਜਿਹੜੀ ਦੁਰਦਸ਼ਾ ਪ੍ਰਸ਼ਾਸਨ ਨੇ ਕੀਤੀ ਆ, ਇਹ ਅਸੀਂ ਮਤਲਬ ਕਰਦੇ ਆ ਵੀ ਮਾੜੀ ਗੱਲ ਆ।
ਇਦਾਂ ਦੀ ਗੱਲ ਹੋਈ ਹੈ, ਮੈਂ ਉਸ ਗੱਲ ਦੀ ਮਾਫੀ ਚਾਹੁੰਦਾ।
ਵੀ ਸਾਡੇ ਬਜ਼ੁਰਗ ਜਿਹੜੇ ਆ, ਉਹਨਾਂ ਨੂੰ ਧੱਕੇ ਵੱਜੇ। ਹੁਣ ਅਸੀਂ ਇੱਥੇ ਬੈਠੇ ਆ, ਤੁਸੀਂ ਗੱਲ ਕਰ ਰਹੇ ਹੋ, ਅਸੀਂ ਕੀ ਮਤਲਬ ਸਾਡੇ ਕੋਲ ਕੁਝ ਵੀ ਨਹੀਂ ਹੈਗਾ ਇਸ ਵੇਲੇ। ਵੀ ਨਾਲੇ ਇਸ ਤਰੀਕੇ ਨਾਲ ਹੁੱਲੜਬਾਜ਼ੀ ਨਾਲ ਜਾਂ ਆਪਾਂ ਕੋਈ ਭੰਨ ਤੋੜ ਕਰਾਂਗੇ, ਉਹਦੇ ਨਾਲ ਕੋਈ ਮਸਲਾ ਹੱਲ ਨਹੀਂ ਹੋਣਾ। ਅਸੀਂ ਸਾਡਾ ਸਵਾਲ ਹੈ ਕਿ ਦਿੱਲੀ ਆਪਣੇ ਕਿਸਾਨ ਜਿਹੜੇ ਸੀ ਤੇਰਾਂ ਫਰਵਰੀ ਨੂੰ ਜਾ ਰਹੇ ਸੀ ਆਪਣੀ ਗੱਲ ਰੱਖਣ ਵਾਸਤੇ ਵੀ ਸਾਨੂੰ ਐਮਐਸਪੀ
ਉਹ ਯਾਰ, ਚੁੱਪ ਕਰੋ।
ਐਮਐਸਪੀ ਖਰੀਦ ਗਰੰਟੀ ਕਾਨੂੰਨ ਜਿਹੜਾ ਦਿੱਤਾ ਜਾਵੇ। ਐਮਐਸਪੀ ਤਾਂ ਹੈ ਹੀ ਆ, ਪਰ ਉਹਦਾ ਖਰੀਦਣ ਦਾ ਜਿਹੜਾ ਉਹ ਗਰੰਟੀ ਕਾਨੂੰਨ ਬਣਾਇਆ ਜਾਵੇ ਤਾਂ ਕਿ ਸਾਡੀ ਘੱਟੋ ਘੱਟ ਫਸਲ ਜਿਹੜੀ ਹੈ, ਜਿਹੜਾ ਤੁਸੀਂ ਰੇਟ ਦੇ ਰਹੇ ਹੋ, ਉਹਦੇ ਅਨੁਸਾਰ ਵਿਕੇ। ਦੂਜੀ ਸੀ ਕਿ ਸ਼ੁਭਕਰਨ ਸਿੰਘ ਜਿਹੜਾ ਨੌਜਵਾਨ ਸਿੱਧੀਆਂ ਗੋਲੀਆਂ ਮਾਰ ਕੇ ਸਾਡਾ ਸ਼ਹੀਦ ਕਰ ਦਿੱਤਾ ਇੱਕੀ ਫਰਵਰੀ ਨੂੰ। ਦੱਸੋ, ਲੋਕ ਰਾਜ ਇਹ ਮਤਲਬ ਇਹ ਇਜਾਜ਼ਤ ਦਿੰਦਾ ਕਿ ਅਸੀਂ ਉਹ ਕਿਸਾਨ ਜਿਹੜਾ ਮਿਹਨਤ ਕਰਨ ਵਾਲਾ ਵੀ ਉਹਨੂੰ ਗੋਲੀਆਂ ਮਾਰ ਕੇ ਉਹਨੂੰ ਸ਼ਹੀਦ ਕੀਤਾ ਜਾਵੇ ਤੇ ਉਹਦੀ ਮੁੜ ਕੇ ਮਤਲਬ ਐਫ ਆਈ ਆਰ ਵੀ ਨਾ ਤੁਸੀਂ ਹੋਣ ਦਿਓ?
ਕੀ ਗੱਲ ਬਾਜਵਾ ਜੀ?
ਇਸ ਕਰਕੇ ਸਾਡੀ ਬੇਨਤੀ ਹੈ ਕਿ ਉਹ ਗੋਲੀਆਂ ਕੀ ਆਉਣ ਵਾਲੇ ਸਮੇਂ 'ਚ ਤੁਹਾਡੀ ਸਰਕਾਰ ਮਾਰੂਗੀ ਕਿਸਾਨਾਂ ਨੂੰ ਕਿ ਜਾਂ ਉਹਨਾਂ ਦੀ ਹਿਫਾਜ਼ਤ ਕਰੂਗੀ? ਤੀਜਾ ਸਵਾਲ ਸੀ ਕਿ ਐਮਐਸਪੀ ਦੀ ਗਰੰਟੀ ਕਾਨੂੰਨ ਜਿਹੜਾ ਸਰਕਾਰ ਮੰਨੀ ਸੀ ਦੋ ਹਜ਼ਾਰ ਇੱਕੀ ਦੇ ਵਿੱਚ, ਜਦੋਂ ਆਪਾਂ ਉੱਠੇ ਆ ਦਿੱਲੀ ਦੇ ਉੱਤੋਂ, ਮੋਦੀ ਸਾਹਿਬ ਨੇ, ਮਤਲਬ ਖੇਤੀਬਾੜੀ ਮੰਤਰੀ ਸਾਹਿਬ ਨੇ ਲਿਖਤੀ ਸਾਨੂੰ ਦਿੱਤੀ ਹੋਈ ਆ ਸ਼ੇਰ ਵਾਲੀ ਚਿੱਠੀ ਵੀ ਇਹ ਤੁਹਾਡੀਆਂ ਜਿਹੜੀਆਂ ਆਪਾਂ ਮੰਗਾਂ ਜਿਹੜੀਆਂ ਇਹ ਜ਼ਰੂਰ ਲਾਗੂ ਕਰਾਂਗੇ, ਪਰ ਅਜੇ ਤੱਕ ਉਹ ਖਰੀਦ ਗਰੰਟੀ ਕਾਨੂੰਨ ਕਿਉਂ ਨਹੀਂ ਬਣਾਇਆ ਗਿਆ? ਉਲਟਾ ਜਿਹੜਾ ਸਾਡੀਆਂ ਮੰਡੀਆਂ ਉਹ ਬੰਦ ਕੀਤੀਆਂ ਜਾ ਰਹੀਆਂ, ਮੰਡੀ ਦਾ ਸਿਸਟਮ ਜਿਹੜਾ ਪ੍ਰਾਈਵੇਟ ਘਰਾਣਿਆਂ ਨੂੰ ਦਿੱਤਾ ਜਾ ਰਿਹਾ, ਜਿਹਦੇ ਨਾਲ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਕਿਸਾਨਾਂ ਦੀ ਜਿਹੜੀ ਦੁਰਦਸ਼ਾ ਹੋਰ ਮਾੜੀ ਹੋਣੀ ਆ, ਉਹਨਾਂ ਨੂੰ ਭਾਅ ਨਹੀਂ ਮਿਲਣੇ। ਮੰਡੀ ਦਾ ਜਿਹੜਾ ਸਿਸਟਮ ਆ ਉਹਦੇ ਨਾਲ ਕਿੰਨਾ ਰੁਜ਼ਗਾਰ ਜਿਹੜਾ ਉਹ ਖਤਮ ਹੋਣਾ। ਇਹ ਆ ਸਾਡੇ, ਬਾਕੀ ਸਾਡੇ ਸਵਾਲ ਜਿਹੜੇ ਆ ਅਗਲੇ ਕਰਨਗੇ।
ਓਏ ਆਪਣੇ ਨੇ ਕਰ ਲੋ ਜੋ ਕਰਨਾ, ਸਾਡੀ ਜੇਲ੍ਹ ਚ ਪਾ ਦਿਓ, ਅਸੀਂ ਕਰ ਲੈਣਾ ਤੁਹਾਡਾ ਕੰਮ।
ਅਸੀਂ ਤੁਹਾਡਾ ਹੱਲ ਕਰਨਾ। ਜਿੱਥੋਂ ਤੱਕ ਮੰਡੀਆਂ ਦੀ ਗੱਲ ਹੈ, ਇਹ ਪੰਜਾਬ ਸਰਕਾਰ ਨੇ ਕਰਨਾ ਕੰਮ। ਬਾਕੀ ਇਹ ਕਿਸਾਨ ਪਰਿਵਾਰਾਂ ਦੇ ਨਾਲ ਹੈ। ਮੈਂ ਵੀ ਕਿਸਾਨ ਪਰਿਵਾਰ ਤੋਂ ਹਾਂ। ਇੱਦਾਂ ਦੇਖੋ ਨਹੀਂ, ਇੱਦਾਂ ਆਪਾਂ ਆਪਸ 'ਚ ਮਤਲਬ ਨਫ਼ਰਤ ਪੈਦਾ ਕਰਕੇ ਥੋੜਾ ਹੱਲ ਹੋਣਾ, ਬਹਿ ਕੇ ਹੱਲ ਕਰਦੇ ਆ ਕਰਕੇ ਕਿਸਾਨਾਂ ਦਾ। ਤੁਸੀਂ ਵੀ ਰੋਜ਼ ਰੋਜ਼ ਗਰਮੀ 'ਚ ਤਾਂ ਤੰਗ ਹੁੰਦੇ ਹੋ, ਅਸੀਂ ਵੀ ਆਉਂਦੇ ਹਾਂ ਇੱਥੇ ਰੋਜ਼ ਰੋਜ਼। ਕੋਈ ਇੱਦਾਂ ਦਾ ਹੱਲ ਕਰੋ ਕਿ ਆਪਾਂ ਜਿਹੜਾ ਚੁਣਾਵ ਹੋਣ ਦੇ, ਦੇਖੋ ਅੱਜ ਤਾਂ ਕੁਝ ਵੀ ਨਹੀਂ ਹੋਣਾ,
ਨਹੀਂ, ਬਿਲਕੁਲ ਨਹੀਂ ਹੋਣਾ।
ਅੱਜ ਤੇ ਕੁਛ ਨਹੀਂ ਹੋਣਾ। ਦੇਖੋ ਹੁਣ ਤੇ ਜੋ ਵੀ ਹੋਣਾ ਚੁਣਾਵ ਦੇ ਬਾਅਦ ਬਾਅਦ ਹੋਣਾ। ਔਰ ਤੁਹਾਨੂੰ ਇਸ ਗੱਲ ਦਾ ਮੈਂ ਇਸ ਗੱਲ ਦਾ ਮੈਂ ਇੱਕ ਵਾਰ ਮੇਰੀ ਬੇਨਤੀ ਸੁਣੋ, ਤੁਹਾਨੂੰ ਮੈਂ ਇਸ ਗੱਲ ਦਾ ਵਿਸ਼ਵਾਸ ਦਿਲਾਨਾ ਵਾ ਕਿ ਸਭ ਤੋਂ ਪਹਿਲੇ ਅਗਰ ਲੋਕ ਮੈਨੂੰ ਫਤਵਾ ਦੇਣਗੇ, ਸਭ ਤੋਂ ਪਹਿਲੇ ਮੈਂ ਤੁਹਾਡੇ ਨਾਲ ਖੜਾ ਹੋਵਾਂਗਾ। ਅਸੀਂ ਅੱਗੇ ਵੀ ਕਿਸਾਨਾਂ ਨਾਲ ਖੜੇ ਹੁੰਦੇ ਰਹੇ ਹਾਂ। ਇਸ ਕਰਕੇ ਤੁਹਾਡੇ ਅੱਗੇ ਬੇਨਤੀ ਹੈ ਵੀ ਐਦਾਂ ਦਾ ਆਪਾਂ ਨਾ ਬਣਾਈਏ, ਆਪਣਾ ਭਾਈਚਾਰਾ ਖਰਾਬ ਹੋਏ। ਅਸੀਂ ਤੁਹਾਡੇ ਹਾਂ, ਕੋਈ ਐਸੀ ਗੱਲ ਨਹੀਂ ਕਰਨੀ, ਠੀਕ ਹੈ।
ਸਰ, ਇੱਕ ਮਿੰਟ, ਅਸੀਂ ਜਵਾਨ ਆ ਜੀ, ਅਸੀਂ ਸਾਬਕਾ ਸੈਨਿਕ ਆ, ਸਾਡੀ ਵੀ ਗੱਲ ਸੁਣੋ ਇੱਕ, ਸਾਡੀ ਵੀ ਸੁਣੋ ਇੱਕ ਸਾਬਕਾ ਸੈਨਿਕਾਂ ਦੀ ਗੱਲ। ਸਰ, ਇੱਕ ਵਾਰੀ ਇੱਕ ਵਾਰੀ ਸਾਬਕਾ ਸੈਨਿਕ ਦੀ
ਯਾਰ ਇੱਕ ਮਿੰਟ ਪਏ, ਇੱਕ ਮਿੰਟ ਸਰਦਾਰ ਜੀ ਗੱਲ। ਅਹ, ਬਾਜਵਾ ਜੀ, ਬਾਜਵਾ ਜੀ, ਬੱਬੂ ਜੀ, ਤੁਹਾਡਾ ਆਇਆਂ ਦਾ ਸਤਿਕਾਰ। ਅਹ, ਮੈਂ ਬੇਨਤੀ ਕਰਨੀ ਚਾਹੁੰਦਾ ਜਿਹੜਾ ਅੰਦੋਲਨ ਅਸੀਂ ਦਿੱਲੀ ਜਿੱਤ ਕੇ ਆਏ ਸੀ, ਮੁੱਖ ਤੌਰ ਤੇ ਉਸ ਵੇਲੇ ਇਹ ਸੀ ਵੀ ਜਿਹੜੇ ਤਿੰਨ ਕਾਲੇ ਕਾਨੂੰਨ ਬਣੇ ਆ, ਦੇਸ਼ ਵਿਰੋਧੀ ਆ, ਮੁਲਾਜ਼ਮ ਵਿਰੋਧੀ ਆ, ਮਜ਼ਦੂਰ ਵਿਰੋਧੀ ਆ, ਉਹਦੇ ਲਈ ਮੋਰਚਾ ਲੱਗਾ ਸੀ, ਜਿਹਦੇ ਵਿੱਚ ਸੱਤ ਸੌ ਬੰਦਾ ਸਾਡਾ ਸ਼ਹੀਦ ਹੋਇਆ, ਸੱਤ ਸੌ ਸੈਂਤੀ ਬੰਦੇ। ਸਰਕਾਰ ਨੇ ਸਾਡੇ ਨਾਲ ਲਿਖਤੀ ਪੜਤੀ ਇਹ ਵਾਅਦਾ ਕੀਤਾ ਸੀ ਕਿ ਜਿਹੜੇ ਕਿਸੇ ਵੱਖ-ਵੱਖ ਸਟੇਟਾਂ 'ਚ ਜਿਹੜੇ ਬੰਦੇ ਸ਼ਹੀਦ ਹੋ ਗਏ ਆ, ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਵੀ ਦਿੱਤੀਆਂ ਜਾਣਗੀਆਂ ਤੇ ਜਿਹੜੇ ਕਿਸਾਨਾਂ ਦੇ ਉੱਪਰ ਕੇਸ ਬਣੇ ਉਹ ਸਾਰੇ ਵਾਪਸ ਲਏ ਜਾਣਗੇ। ਬਾਜਵਾ ਜੀ, ਅੱਜ ਤੱਕ ਵੀ ਉਹ ਕੇਸ ਪੈਂਡਿੰਗ ਪਏ ਆ, ਵਾਪਸ ਨਹੀਂ ਲਏ। ਸਾਡੀ ਬੇਨਤੀ ਆ, ਤੁਸੀਂ ਉਸ ਅਦਾਰੇ ਦੇ ਮੈਂਬਰ ਬਣਨਾ ਵਾ ਜਿੱਥੇ ਦੇਸ਼ ਦੇ ਲੋਕਾਂ ਦੀ ਕਿਸਮਤ ਤੇ ਫੈਸਲੇ ਹੋਣੇ, ਦੇਸ਼ ਦੇ ਲੋਕਾਂ ਦੀ ਕਿਸਮਤ ਤੇ ਫੈਸਲੇ ਹੋਣੇ ਆ ਕਿ ਦੇਸ਼ ਦੇ ਕਿਸਾਨ ਨੂੰ ਕੀ ਚਾਹੀਦਾ, ਮਜ਼ਦੂਰ ਨੂੰ ਕੀ ਚਾਹੀਦਾ, ਦੁਕਾਨਦਾਰ ਨੂੰ ਕੀ ਚਾਹੀਦਾ, ਮੁਲਾਜ਼ਮ ਨੂੰ ਕੀ ਚਾਹੀਦਾ, ਉੱਥੇ ਇਹ ਸਾਰੇ ਫੈਸਲੇ ਹੋਣੇ ਆ। ਇਸ ਕਰਕੇ ਸਾਡੀ ਤੁਹਾਨੂੰ ਨਿਮਰਤਾ ਸਹਿਤ ਬੇਨਤੀ ਆ, ਤੁਸੀਂ ਜਾਓ ਤੇ ਲੋਕਾਂ ਦੇ ਹੱਕ ਦੀ ਗੱਲ ਕਰੋ। ਅਗਲੀ ਗੱਲ ਇੱਕੋ ਗੱਲ ਕਰਕੇ ਬਾਕੀ ਮੇਰੇ ਸਾਥੀ ਕਰਨਗੇ। ਹਿੰਦੁਸਤਾਨ ਦੇ ਅਡਾਨੀਆਂ ਅੰਬਾਨੀਆਂ ਦੇ ਅਰਬਾਂ ਤੇ ਖਰਬਾਂ ਰੁਪਈਏ ਮੋਦੀ ਨੇ ਵਾਪਸ ਕਰਤੇ। ਮੋਦੀ ਦਾ ਨਾਰਾ ਸੀ ਸਭ ਦਾ ਸਾਥ ਸਭ ਦਾ ਵਿਕਾਸ। ਅਸੀਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਵਿਕਾਸ ਹਿੰਦੁਸਤਾਨ ਦੇ ਅਡਾਨੀਆਂ ਤੇ ਅੰਬਾਨੀਆਂ ਦਾ ਹੋ ਗਿਆ। ਹਿੰਦੁਸਤਾਨ ਦੀ ਮਤਲਬ ਇੱਕ ਪਰਸੈਂਟ ਆਬਾਦੀ ਕੋਲੋਂ ਬਾਜਵਾ ਜੀ ਚਾਲੀ ਪਰਸੈਂਟ ਹਿੰਦੁਸਤਾਨ ਦਾ ਸਰਮਾਇਆ ਉਹਨਾਂ ਦੇ ਕੋਲ ਹੈ, ਚਾਲੀ ਪਰਸੈਂਟ ਅਡਾਨੀਆਂ ਅੰਬਾਨੀਆਂ ਦੇ ਕੋਲ। ਇਹ ਜਿਹੜਾ ਆਰਥਿਕ ਮਤਵਾਲਾ ਵਾ, ਇਸ ਕਰਕੇ ਅਸੀਂ ਇੱਕ ਪਰਸੈਂਟ ਲੋਕਾਂ ਕੋਲ ਦੇਸ਼ ਦਾ ਚਾਲੀ ਪਰਸੈਂਟ ਸਰਮਾਇਆ ਵਾ ਅਡਾਨੀਆਂ ਅੰਬਾਨੀਆਂ ਕੋਲ। ਜੇ ਅਸੀਂ ਇਹ ਗੱਲ ਕਹਿੰਦੇ ਆ, ਉਹਨਾਂ ਦਾ ਅਰਬਾਂ ਤੇ ਖਰਬਾਂ ਰੁਪਈਆ ਤੁਸੀਂ ਮਾਫ ਕਰ ਦਿੱਤਾ। ਕਿਸਾਨ ਦੇਸ਼ ਦਾ ਜਿਹੜਾ ਅੰਨਦਾਤਾ ਵਾ, ਮੋਦੀ ਵੀ ਕਿਸਾਨ ਦਾ ਪੈਦਾ ਕੀਤਾ ਹੋਇਆ ਖਾਂਦਾ ਸਵੇਰੇ ਉੱਠ ਕੇ, ਤੁਸੀਂ ਵੀ ਬਾਜਵਾ ਜੀ ਖਾਂਦੇ ਹੋ, ਬਾਬੂ ਜੀ ਤੁਸੀਂ ਵੀ ਖਾਂਦੇ ਹੋ, ਪਰ ਜਿਹੜਾ ਕਿਸਾਨ ਅੱਜ ਦੇਸ਼ ਦਾ ਅੰਨਦਾਤਾ ਹੋਵੇ ਉਹ ਸੜਕਾਂ ਤੇ ਰੁਲਦਾ ਫਿਰੇ, ਉਹਨੂੰ ਕੋਈ ਪੁੱਛੇ ਨਾ। ਦਿੱਲੀ ਸਾਡਾ ਨਹੀਂ, ਅਸੀਂ ਦੇਸ਼ ਦੇ ਵਸਨੀਕ ਹੈ, ਸਾਨੂੰ ਦਿੱਲੀ ਜਾਣ ਦੀ ਆਗਿਆ ਨਾ ਹੋਵੇ, ਇਹਦੋਂ ਵੱਡਾ ਸਾਡੇ ਨਾਲ ਕੋਈ ਬੇਇਨਸਾਫੀ ਨਹੀਂ ਹੋ ਸਕਦੀ। ਇਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ, ਇੱਕ ਮਿੰਟ ਪਲੀਜ਼, ਸਾਡੀ ਸਾਡਾ ਬਸ ਇੱਕੋ ਇੱਕੋ ਮਿੰਟ, ਬਸ ਕੋਈ ਨਹੀਂ ਜੀ, ਤੁਸੀਂ don't mind.
ਉਹ ਚੱਲ ਗਿਆ ਯਾਰ, ਵਾਰੀ ਵਾਰੀ ਹੋਣੀ ਗੱਲ।
ਤੁਹਾਨੂੰ ਵੀ ਦੇਣੇ ਆ।
ਸਾਬਕਾ ਸੜ ਗਿਆ ਯਾਰ, ਸਾਨੂੰ ਗੱਲ ਕਰ ਲੈਣ ਦੋ। ਤੁਹਾਡਾ ਗਿਆ ਉੱਥੇ ਯਾਰ,
ਪ੍ਰਧਾਨ ਜੀ, ਸ਼ਾਂਤ ਹੋ ਜਾਓ। ਪ੍ਰਧਾਨ ਜੀ, ਸਿਰਫ ਇੱਕੋ ਸਵਾਲ ਤੁਹਾਡੇ ਕੋਲ ਛੋਟਾ ਜਿਹਾ ਪੁੱਛਣਾ, ਉਹਦਾ ਪਰ ਜਵਾਬ ਦਿਓ ਕਿ ਤੁਹਾਡੀ ਪਾਰਟੀ ਬੀਜੇਪੀ ਵੱਲੋਂ ਲਖੀਮਪੁਰ ਖੀਰੀ 'ਚ ਚਾਰ ਕਿਸਾਨ ਸ਼ਹੀਦ ਕਰਨੇ, ਇੱਕ ਪੱਤਰਕਾਰ ਸ਼ਹੀਦ ਕਰਨਾ ਔਰ ਦਿੱਲੀ ਦੇ ਵਿੱਚ ਨਵਨੀਤ ਨੂੰ ਸ਼ਹੀਦ ਕਰਨਾ ਔਰ ਸ਼ੁਭਕਰਨ ਨੂੰ ਹੁਣ ਸ਼ਹੀਦ ਕਰਨਾ, ਇਹ ਜਾਇਜ਼ ਹੈ ਤੁਹਾਡੀ ਪਾਰਟੀ ਵੱਲੋਂ ਇਹ ਕੰਮ ਕਰਨੇ ਔਰ ਉੱਥੇ ਰੋਕਣੇ ਰਸਤੇ, ਇਹ ਜਾਇਜ਼ ਹੈ ਕਿ ਨਹੀਂ? ਇਹਦਾ ਜਵਾਬ ਦੇ ਦਿਓ। ਇੱਕ ਮਿੰਟ ਜਵਾਬ ਲੈ ਲਓ ਪਹਿਲਾਂ ਇਹਦਾ।
ਜਵਾਬ ਲੈ ਲੈਂਦੇ ਯਾਰ, ਇੱਕ ਮਿੰਟ। ਜਵਾਬ ਦੇ, ਉਹਨਾਂ ਨੂੰ ਟਿਕਟਾਂ ਦੇਣੀਆਂ।
ਬੁਲਾ ਦਿੰਦੇ ਸਰਦਾਰ ਜੀ।
ਬਹੁਤ ਹੀ ਸਤਿਕਾਰਯੋਗ ਸਾਡੇ ਵੀਰ, ਸਾਡੇ ਸਾਥੀ, ਪਹਿਲੀ ਗੱਲ ਤੇ ਤੁਹਾਡਾ ਇੱਥੇ ਆਏ ਤੇ ਜੀ ਆਇਆਂ ਨੂੰ। ਹਰ ਪਾਰਟੀ ਦਾ ਆਪਣਾ ਪ੍ਰੋਗਰਾਮ ਹੈ, ਵੋਟਾਂ ਪੈਣੀਆਂ, ਵੋਟਾਂ ਮੰਗਣੀਆਂ, ਤੁਸੀਂ ਤੁਹਾਡਾ ਵੀ ਹੱਕ ਹੈ। ਜਿਹੜੇ ਸਵਾਲ ਤੁਸੀਂ ਕਰਦੇ ਹੋ ਉਹਦਾ ਜਵਾਬ ਅਸੀਂ ਦੇਣਾ। ਮੇਰੇ ਲਾਡੀ ਨੇ ਗੱਲ ਕੀਤੀ ਲਖੀਮਪੁਰ ਖੀਰੀ ਵਾਲੀ ਜਾਂ ਜਿਹੜੇ ਵੀ ਸ਼ਹੀਦ ਹੋਏ ਨੇ। ਪਹਿਲੀ ਗੱਲ ਤਾਂ ਜਿਹੜਾ ਜਦੋਂ ਇਸ ਕਿਸਮ ਦਾ ਕੋਈ ਭਾਣਾ ਵਾਪਰਦਾ ਹੈ ਤਾਂ ਉਹ ਕਚਹਿਰੀਆਂ ਦਾ ਹੱਲ ਹੋ ਜਾਂਦਾ, ਉਹਦੇ ਵਿੱਚ ਨਾ ਕਿ ਪਾਰਟੀ ਨੇ ਕਰਨਾ। ਸਾਨੂੰ ਵੀ ਓਨਾ ਦੁੱਖ ਹੈ, ਅਸੀਂ ਵੀ ਤੁਹਾਡੇ ਨਾਲ ਖੜੇ। ਜਿੱਥੇ ਕੋਈ ਧੱਕਾ ਹੁੰਦਾ, ਜਿੱਥੇ ਲੋਕਾਂ ਦਾ ਰੋਸ ਹੈ, ਮੈਂ ਤੁਹਾਡਾ ਤੁਹਾਡੇ ਨਾਲ ਮੈਂ ਉਸ ਚੀਜ਼ ਤੇ ਸਹਿਮਤ ਹਾਂ। ਨੰਬਰ ਦੋ ਭਾਜੀ, ਜਿਹੜੀ ਗੱਲ ਜਿਹੜੀ ਗੱਲ ਆਪਾਂ ਜਿਹੜੀ ਗੱਲ ਮਨਾਣੀ ਹੈ ਜਾਂ ਜਿਹੜੀ ਗੱਲ ਆਪਾਂ ਨੂੰ ਇਹ ਹੈ ਵੀ ਜਿਹੜੇ ਤਿੰਨ ਕਾਨੂੰਨ ਵਾਪਸ ਹੋਏ, ਉਸ ਤੋਂ ਬਾਅਦ ਗਰੰਟੀ ਉਹਨਾਂ ਦੀ ਸੀ ਵੀ ਅਸੀਂ ਇਹਨਾਂ ਤੇ ਐਮਐਸਪੀ ਦਾਂਗੇ, ਉਹ ਗੱਲ ਉੱਥੇ ਦੀ ਉੱਥੇ ਰੁਕੀ ਰਹਿ ਗਈ। ਤੁਹਾਡਾ ਇਹ ਹੀ ਹੈ ਵੀ ਉਹ ਇੰਪਲੀਮੈਂਟ ਕਿਉਂ ਨਹੀਂ ਹੋਈ, ਉਹ ਰਿਟਨ ਸਪਿਰਿਟ ਕਿਉਂ ਨਹੀਂ ਆਈ? ਤੇ ਬਿਲਕੁਲ, ਇੱਕ ਸੈਕਿੰਡ ਭਾਈ ਸਾਹਿਬ, ਬਿਲਕੁਲ ਤੁਹਾਡੀ ਗੱਲ ਤੁਹਾਡੀ ਗੱਲ ਨਾਲ ਅਸੀਂ ਸਹਿਮਤ ਹਾਂ। ਸਰਕਾਰ ਜੋ ਵੀ ਕਹੇ ਉਹ ਹਾਈ ਸਪਿਰਿਟ ਦੇ ਵਿੱਚ ਇੰਪਲੀਮੈਂਟ ਹੋਣੀ ਚਾਹੀਦੀ ਹੈ। ਜਿਹੜੀ ਚੀਜ਼ ਆਪਣਾ ਰੋਸ ਪ੍ਰਗਟ ਕਰਨ ਲਈ ਦਿੱਲੀ ਜਾਣ ਦੀ ਸੀ, ਬਦਕਿਸਮਤੀ ਦੀ ਗੱਲ ਹੈ, ਸਰਕਾਰਾਂ ਦਾ ਰੋਲ, ਪੁਲਿਸ ਨੇ ਆਪਣਾ ਰੋਲ ਅਦਾ ਕਰਨਾ, ਪਰ ਉਹਦੇ ਵਿੱਚ ਨੁਕਸਾਨ ਅਲਟੀਮੇਟਲੀ ਕਿਹਦਾ ਹੋਇਆ? ਸਾਡਾ ਹੋਇਆ, ਪੰਜਾਬੀਆਂ ਦਾ ਹੋਇਆ। ਤੇ ਦੁੱਖ ਬੜਾ ਹੈ, ਪਰ ਕਈ ਵਾਰ ਕੀ ਹੁੰਦਾ ਵੀ ਕੁਝ ਮਸਲੇ ਜਿਹੜੇ ਨੇ ਉਹ ਮਸਲੇ ਹਮੇਸ਼ਾ ਮੇਜ਼ ਤੇ ਬਹਿ ਕੇ ਤੁਹਾਡੇ ਵਰਗੇ ਜਿਹੜੇ ਯੂਨੀਅਨਿਸਟ ਲੀਡਰਸ ਨੇ ਉਹਨਾਂ ਦਾ ਪੋਲੀਟੀਕਲ ਪਾਰਟੀ ਦੇ ਲੀਡਰਸ਼ਿਪ ਨਾਲ ਬੈਠ ਕੇ ਕੰਮ ਖਤਮ ਹੁੰਦਾ ਹੈ। ਅਸੀਂ ਤੁਹਾਨੂੰ ਯਕੀਨ ਦਿਵਾਉਂਦੇ ਹਾਂ, ਵੇਖੋ ਇਹ ਇਲੈਕਸ਼ਨ ਤਾਂ ਓਵਰ ਹੋ ਜਾਣੀ ਹੋਰ ਮਹੀਨੇ ਨੂੰ, ਇਹ ਤੋਂ ਬਾਅਦ ਅੱਗੇ ਵੀ ਇਲੈਕਸ਼ਨਾਂ ਆਉਣੀਆਂ, ਸਾਨੂੰ ਇਸ ਚੀਜ਼ ਦਾ ਨਿਬੇੜਾ ਕਰਨਾ ਹੀ ਪੈਣਾ। ਤੇ ਜਿਹੜਾ ਹੋਣਾ, ਅਸੀਂ ਚਾਹੁੰਦੇ ਹਾਂ ਵੀ ਪੰਜਾਬ ਦੀ ਜਿੰਨੀ ਕਿਸਾਨੀ ਯੂਨੀਅਨਸ ਦੇ ਲੀਡਰਸ਼ਿਪ ਹੈ, ਸਾਰੇ ਸਿਆਣੇ ਆ, ਆਪਾਂ ਆਪਾਂ ਇਹ ਗੱਲ ਭੁੱਲ ਜਾਈਏ ਵੀ ਆਪਾਂ ਕਿਹੜੀ ਪਾਰਟੀ ਦੇ ਆ, ਹੈ ਤੇ ਆਪਾਂ ਇੱਕ ਹੀ ਆ ਨਾ। ਤੇ ਆਪਾਂ ਇੱਕ ਦੂਜੇ ਨਾਲ ਮਿਲ ਕੇ ਜਿਹੜੀ ਚੀਜ਼ ਤੁਹਾਡੀ ਜਾਇਜ਼ ਹੈ ਉਹ ਤੇ ਅਸੀਂ ਵੀ ਤੁਹਾਡੇ ਨਾਲ ਖੜੀਏ ਵੀ ਜੀ ਆਹ ਚੀਜ਼ ਜਾਇਜ਼ ਹੈ ਤਾਂ ਆਪਾਂ ਇਹਦਾ ਹੱਲ ਕੱਢੀਏ, ਤੇ ਹਰ ਚੀਜ਼ ਦਾ ਹੱਲ ਨਿਕਲੂਗਾ, ਇਹ ਤੁਹਾਨੂੰ ਯਕੀਨ ਦਿਵਾਉਂਦੇ ਹਾਂ। ਮੇਰੀ ਇਹ ਨਹੀਂ ਇਲੈਕਸ਼ਨ, ਇਹ ਇਲੈਕਸ਼ਨ ਤੋਂ ਬਾਅਦ ਆਪਾਂ ਇੱਕ ਦੂਜੇ ਨਾਲ ਮਿਲਣਾ ਨਹੀਂ, ਆਪਾਂ ਸਤਿਕਾਰ ਨਾਲ ਇੱਕ ਦੂਜੇ ਨਾਲ ਮੁਲਾਕਾਤ ਕਰਨੀ। ਸੋ ਮੇਰੀ ਮੇਰੀ ਗੁਜ਼ਾਰਿਸ਼ ਇਹੀ ਹੈ ਵੀ ਆਪਾਂ ਸਾਰੇ ਭਰਾ, ਤੁਹਾਡਾ ਤੁਹਾਡਾ ਇੱਥੇ ਆਇਆ ਤੇ ਜੀ ਆਇਆਂ ਨੂੰ, ਤੁਹਾਡਾ ਹੱਕ ਬਣਦਾ, ਤੁਹਾਡਾ ਰਾਈਟ ਹੈ। ਅਸੀਂ ਤੁਹਾਨੂੰ ਜਵਾਬ ਦੇ ਵੀ ਆਏ ਹਾਂ, ਜਿੱਥੇ ਅਸੀਂ ਵੋਟਾਂ ਲੈਣੀਆਂ ਸਾਰੀ ਪਾਰਟੀ ਵਾਲਿਆਂ ਲੈਣੀਆਂ, ਸਾਰਿਆਂ ਕੋਲ ਇੱਕ ਵਾਰ ਜਵਾਬ ਪੁੱਛੋ, ਸਾਰੇ ਗੋਲ ਮੋਲ ਦੀਆਂ ਗੱਲਾਂ ਕਰਦੇ ਹੁੰਦੇ।
ਜਨਾਬ, ਕੀ ਸ਼ੁਭਕਰਨ ਨੂੰ ਗੋਲੀ ਮਾਰਨੀ ਜਾਇਜ਼ ਸੀਗੀ ਜੀ?
ਤੇ ਇੱਕ ਮਿੰਟ ਛੋਟੇ ਵੀਰ, ਇੱਕ ਮਿੰਟ, ਇੱਕ ਇੱਕ ਮਿੰਟ, ਇੱਕ ਮਿੰਟ।
ਉਹਦੇ ਤੇ ਤੁਸੀਂ ਕੀ, ਤੁਹਾਡਾ ਕੀ ਹੈ ਜੀ?
ਦੇਖੋ, ਮੈਂ ਜਿਹੜੀ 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 ਚੀਜ਼ ਨਾ ਮੇਰੇ ਹੱਕ 'ਚ ਹੈ, ਨਾ ਸਾਡੇ ਕਹਿਣ ਤੇ ਕਿਸੇ ਨੇ ਕੋਈ ਫਾਇਰਿੰਗ ਕੀਤੀ, ਨਾ ਕੀਤਾ, ਇਹ ਤੇ ਸਰਕਾਰ ਤੇ ਪੁਲਿਸ ਦਾ ਕੰਮ।